ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਚੱਕ ਰੁਲਦੂ ਸਿੰਘ ਵਾਲਾ ਵਿਖੇ। ਚੱਕ ਰੁਲਦੂ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦਾ ਪੁਰਾਣਾ ਤੇ ਖੂਬਸੂਰਤ ਪਿੰਡ ਹੈ। ਇਹ ਪਿੰਡ ਬਠਿੰਡਾ ਡੱਬਵਾਲੀ ਰੋਡ ਤੋਂ ਜਦੋਂ ਬਠਿੰਡੇ ਤੋਂ ਆਈਏ ਤਾਂ ਖੱਬੇ ਹੱਥ ਮੁੱਖ ਸੜਕ ਤੋਂ ਥੋੜ੍ਹਾ ਪਿੱਛੇ ਹਟਵਾਂ ਹੈ। ਇਹ ਮੰਡੀ ਡੱਬਵਾਲੀ ਤੋਂ ਗਿਆਰਾਂ ਕਿਲੋਮੀਟਰ ਅਤੇ ਬਠਿੰਡੇ ਤੋਂ ਤੀਹ ਕੁ ਕਿਲੋਮੀਟਰ ਦੂਰੀ ਤੇ ਵਸਿਆ ਹੋਇਆ ਹੈ। ਇਸ ਪਿੰਡ ਦੇ ਆਸੇ-ਪਾਸੇ ਪਥਰਾਲਾ, ਪੰਨੀਵਾਲਾ, ਫੱਲੜ ਇਹ ਇਸ ਦੇ ਨੇੜਲੇ ਪਿੰਡ ਹਨ। ਇਸ ਪਿੰਡ ਦਾ ਪਿਛੋਕੜ ਪਿੰਡ ਪੂਹਲੇ ਤੋਂ ਹੈ। ਇਸ ਪਿੰਡ ਨੂੰ ਬਾਬਾ ਰੁਲਦੂ ਸਿੰਘ ਨੇ ਵਸਾਇਆ ਸੀ, ਜਿਸ ਕਰਕੇ ਇਸ ਪਿੰਡ ਦਾ ਨਾਮ ਚੱਕ ਰੁਲਦੂ ਸਿੰਘ ਵਾਲਾ ਰੱਖਿਆ ਗਿਆ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਨਾਲ-ਨਾਲ ਦੇਖਿਆ ਹੋਣਾ ਹੈ ਕਿ ਇਸ ਪਿੰਡ ਵਿੱਚੋਂ ਪਿਓਰ ਮਾਲਵੇ ਦੀ ਝਲਕ ਨਜ਼ਰ ਆਉਂਦੀ ਹੈ। ਬਹੁਤ ਸੋਹਣੇ ਪਿੰਡ ਵਿੱਚ ਪੁਰਾਣੀ ਦਿੱਖ ਵਾਲੇ ਦਰਵਾਜ਼ੇ ਅਤੇ ਘਰ ਹਨ। ਪਿੰਡ ਦੀ ਕਿਸੇ ਗਲੀ ਦੇ ਵਿੱਚੋਂ ਵੀ ਨਿਕਲੀਏ ਤਾਂ ਹਰ ਪਾਸੇ ਖੂਬਸੂਰਤ ਦਰਵਾਜ਼ੇ ਨਜ਼ਰ ਆਉਂਦੇ ਹਨ। ਇਹ ਚੀਜ਼ਾਂ ਅੱਜ ਕੱਲ੍ਹ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਖਤਮ ਹੁੰਦੀਆਂ ਜਾਂਦੀਆਂ ਨੇ। ਤੇ ਦੋਸਤੋ, ਇਹ ਜਿਸ ਤਰ੍ਹਾਂ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਅਸੀਂ ਪਿੰਡ ਦੀ ਕਿਸੇ ਵੀ ਗਲੀ ਨੂੰ ਕ੍ਰੋਸ ਕਰ ਰਹੇ ਹਾਂ ਤਾਂ ਹਰੇਕ ਗਲੀ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਘਰ ਨੇ ਜਾਂ ਦਰਵਾਜ਼ੇ ਨੇ, ਉਹ ਸਾਰੇ ਜੋ ਪੁਰਾਣੇ ਪੰਜਾਬ ਦੀ ਵਿਰਾਸਤੀ ਦਿੱਖ ਵਾਲੇ ਤੁਸੀਂ ਦੇਖ ਰਹੇ ਹੋ। ਬਹੁਤ ਖੂਬਸੂਰਤ ਪਿੰਡ ਆ ਚੱਕ ਰੁਲਦੂ ਸਿੰਘ ਵਾਲਾ। ਇਸ ਪਿੰਡ ਦੇ ਵਿੱਚ ਕੁਝ ਪੁਰਾਣੀਆਂ ਹਵੇਲੀਆਂ ਅਤੇ ਬਾਕੀ ਜ਼ਿਆਦਾਤਰ ਜਿਹੜੇ ਆਪਾਂ ਘਰ ਦੇਖ ਰਹੇ ਹਾਂ, ਇਹ ਪਿੰਡ ਦੀ ਜਿਹੜੀ ਮੇਨ ਜਿਹਨੂੰ ਆਪਾਂ ਸੱਥ ਵਗੈਰਾ ਕਹਿ ਲੈਂਦੇ ਹਾਂ ਜਾਂ ਪਿੰਡ ਦੇ ਵਿੱਚ ਮੇਨ ਚੌਂਕ ਆ, ਉਸ ਦੇ ਵਿੱਚ ਤੁਸੀਂ ਦਰਵਾਜ਼ੇ ਦੇਖ ਰਹੇ ਸੀ। ਬਾਕੀ ਤਕਰੀਬਨ ਤੁਸੀਂ ਪਿੰਡ ਦੇ ਵਿੱਚ ਕਿਸੇ ਪਾਸਿਓਂ ਵੀ ਐਂਟਰੀ ਕਰੋਗੇ ਤੇ ਦੂਸਰੇ ਪਾਸੇ ਜਾਓਗੇ ਤਾਂ ਤੁਹਾਨੂੰ ਹਰੇਕ ਪਾਸੇ ਜਿਹੜੀ ਪਿੰਡ ਦੀ ਦਿੱਖ ਇਸੇ ਤਰ੍ਹਾਂ ਦੀ ਮਿਲੇਗੀ। ਦੋਸਤੋ, ਆਪਾਂ ਪਿੰਡ ਵਾਲਿਆਂ ਦੇ ਨਾਲ ਵੀ ਕਰਦੇ ਹਾਂ ਪਿੰਡ ਚੱਕ ਰੁਲਦੂ ਸਿੰਘ ਦੇ ਇਤਿਹਾਸ ਬਾਰੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਆ ਜੀ?
ਚੱਕ ਰੁਲਦੂ ਸਿੰਘ ਵਾਲਾ ਜੀ।
ਠੀਕ ਹੈ ਵੀਰ ਜੀ, ਇਹ ਪਿੰਡ ਦੀ ਥੋੜੀ ਜਿਹੀ ਹਿਸਟਰੀ ਬਾਰੇ ਦੱਸੋ ਵੀ ਇਹ ਪਿੰਡ ਕਦੋਂ ਬੱਝਾ ਸੀ ਤੇ ਇਹਦਾ ਨਾਮ ਚੱਕ ਰੁਲਦੂ ਸਿੰਘ ਵਾਲਾ ਕਿਉਂ ਪਿਆ?
ਇਹ ਜੀ ਕਾਫੀ ਪੁਰਾਣਾ ਪਿੰਡ ਵੱਝਿਆ ਹੋਇਆ ਹੈ। ਜਾਣੀ ਜਿਹੜੇ ਬਜ਼ੁਰਗ ਸੀ ਉਹ ਪਿੰਡ ਪੂਹਲੇ ਤੋਂ ਆ ਕੇ ਇੱਥੇ ਉਹਨਾਂ ਨੇ ਮਤਲਬ ਜਿਹੜੀ ਅ, ਪਿੰਡ ਨੂੰ ਵਸਾਇਆ ਤੇ ਉਹ ਬਾਬਾ ਜੀ ਦਾ ਨਾਮ ਰੁਲਦੂ ਸਿੰਘ ਸੀ ਜਿਨ੍ਹਾਂ ਨੇ ਇਹ ਪਿੰਡ ਨੂੰ ਵਸਾਇਆ।
ਠੀਕ ਹੈ। ਅੱਛਾ।
ਉਹਨਾਂ ਦੇ ਨਾਮ ਤੋਂ ਫਿਰ ਇਸ ਪਿੰਡ ਦਾ ਨਾਮ ਜਿਹੜਾ ਚੱਕ ਰੁਲਦੂ ਸਿੰਘ ਵਾਲਾ ਪਿਆ ਜੀ।
ਠੀਕ ਹੈ।
ਹਾਂਜੀ।
ਤੇ ਵੀਰ ਜੀ, ਇੱਥੇ ਕਿਹੜੀਆਂ-ਕਿਹੜੀਆਂ ਗੋਤਾਂ ਨੇ?
ਇੱਥੇ ਲਗਭਗ ਸਾਰਾ ਅ, ਪਿੰਡ ਸਾਡਾ ਜਿਹੜਾ ਸਿੱਧੂ ਉਹ ਮਹਾਰਾਜ ਕੀ ਹੈ ਜੀ,
ਸਿੱਧੂ ਮਹਾਰਾਜ,
ਅੱਛਾ।
ਧਾਲੀਵਾਲ, ਚੀਮਾ ਪਰਿਵਾਰ ਆ ਜੀ ਕੁਛ।
ਤੇ ਕੁਛ ਧਾਲੀਵਾਲ ਤੇ ਚੀਮਿਆਂ ਦੇ ਘਰ ਹੈ ਜੀ।
ਠੀਕ ਹੈ।
ਹਾਂ, ਉਹ ਜਿਹੜੇ ਘਰ ਹੈ ਮਤਲਬ ਉਹ ਬਾਬਾ ਜੀ ਦੇ ਕੋਈ ਰਿਸ਼ਤੇਦਾਰ ਸੀਗੇ।
ਠੀਕ ਹੈ।
ਹਾਂਜੀ।
ਦੋਸਤੋ, ਤੁਹਾਨੂੰ ਪਿੰਡ ਚੱਕ ਰੁਲਦੂ ਸਿੰਘ ਵਾਲਾ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜਰੂਰ ਕਰਿਓ ਤਾਂ ਕਿ ਇੱਕ ਮਾਲਵੇ ਦੀ ਝਲਕ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਕਿ ਇਹਨਾਂ ਪਿੰਡਾਂ ਦੇ ਵਿੱਚ ਹਾਲੇ ਵੀ ਜਿਹੜੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਅੱਜ ਵੀ ਮੌਜੂਦ ਨੇ। ਦੋਸਤੋ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਵਾਸਤੇ Kulwinder Sandhu YouTube channel ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਸਾਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।